ਹਸਪਤਾਲ ਹੋਇਆ ਖੂਨ ਨਾਲ ਲਾਲ ਵਿਆਹੁਤਾ ਦੇ ਪੇਕੇ ਪਰਿਵਾਰ ਨੇ ਸੌਹਰਾ ਪਰਿਵਾਰ ਤੇ ਕੀਤਾ ਕਿਰਚਾ ਨਾਲ ਹਮਲਾ ਖੂਨੀ ਖੇੜਦਿਆਂ ਪਿਆਨਿਕ ਤਸਵੀਰਾਂ ਕੈਮਰੇ ਵਿੱਚ ਕੈਦ ਵਿਆਹੁਤਾ ਵੱਲੋਂ ਜ਼ਹਿਰ ਖਾਣ ਤੋਂ ਬਾਅਦ ਮਾਛੀਵਾੜਾ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਪੇਕੇ ਪਰਿਵਾਰ ਨੇ ਸੌਹਰਾ ਪਰਿਵਾਰ ਤੇ ਕਿਰਚਾ ਨਾਲ ਹਮਲਾ ਕਰ ਦਿੱਤਾ ਜਿਸ ਨਾਲ ਵਿਆਹੁਤਾ ਦਾ ਦਿਓਰ ਸੁਖਸ਼ੈਨ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਦ ਕਿ ਸੌਰਵ ਗੁਲਸ਼ਨ ਸਿੰਘ ਤੇ ਇੱਕ ਹੋਰ ਰਿਸ਼ਤੇਦਾਰ ਜ਼ਖਮੀ ਹੋ ਗਿਆ ਹਸਪਤਾਲ ਚ ਸ਼ਰੀਆਮ ਗੁੰਡਾ ਗਰਦੀ ਦਾ ਮੁਜਾਹਰਾ ਕਰਦੇ ਹਮਲਾਵਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇਸ ਹਮਲੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਚ ਕੈਦ ਹੋ ਗਈਆਂ ਇਸ ਖੂਨੀ ਜੰਗ ਵਿੱਚ ਹਸਪਤਾਲ ਦਾ ਫਰਸ਼ ਖੂਨ ਨਾਲ ਲਾਲ ਹੋ ਗਿਆ ਸਾਰੇ ਫਰਸ਼ ਤੇ ਖੂਨ ਖਿਲਰਿਆ ਦਿਖਾਈ ਦਿੱਤਾਂ ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਸਿਕੰਦਰਪੁਰ ਵਿਖੇ ਵਿਆਹੀ ਜਸਵੀਰ ਕੌਰ ਨੇ ਘਰੇਲੂ ਕਾਰਨ ਕਰਕੇ ਜ਼ਹਿਰ ਖਾ ਲਿਆ ਜਿਸ ਕਾਰਨ ਉਸ ਦਾ ਸੋਹਰਾ ਪਰਿਵਾਰ ਉਸ ਨੂੰ ਇਲਾਜ ਲਈ ਪ੍ਰਾਈਵੇਟ ਹਸਪਤਾਲ ਵਿਖੇ ਲੈ ਕੇ ਆਇਆ। ਵਿਆਹੁਤਾ ਵੱਲੋਂ ਜ਼ੈਰ ਖਾਨ ਬਾਰੇ ਪੇਕੇ ਪਰਿਵਾਰ ਨੂੰ ਪਤਾ ਲੱਗਣ ਤੇ ਉਹਨਾਂ ਵੱਲੋਂ ਹਸਪਤਾਲ ਪਹੁੰਚ ਕੇ ਲੜਕੀ ਦੇ ਸੋਹਰੇ ਪਰਿਵਾਰ ਉੱਪਰ ਹਮਲਾ ਕਰ ਦਿੱਤਾ। ਘਟਨਾ ਹਸਪਤਾਲ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਰਿਕਾਰਡ ਹੋ ਗਈ। ਹਮਲੇ ਵਿੱਚ ਸੁਖਚੈਨ ਸਿੰਘ ਨਾਮ ਦਾ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਲੜਾਈ ਵਿੱਚ ਗੁਲਸ਼ਨ ਸਿੰਘ ਤੇ ਹੋਰ ਰਿਸ਼ਤੇਦਾਰ ਹਰਦੀਪ ਸਿੰਘ ਦੇ ਵੀ ਸੱਟਾਂ ਲੱਗੀਆਂ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਲੈ ਲਈ ਗਈ ਹੈ। ਥਾਣਾ ਮੁਖੀ ਦਾ ਕਹਿਣਾ ਸੀ ਕਿ ਜੋ ਵੀ ਦੋਸ਼ੀ ਪਾਇਆ ਗਿਆ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਸਿਵਲ ਹਸਪਤਾਲ ਦੇ ਡਾਕਟਰ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਕੋਲ ਇੱਕ ਲੜਾਈ ਦਾ ਕੇਸ ਆਇਆ ਸੀ ਜਿਸ 'ਚ ਤਿੰਨ ਜਾਣੇ ਜ਼ਖਮੀ ਆਏ ਸੀ ਜਿੰਨਾਂ 'ਚੋਂ ਇੱਕ ਨੂੰ ਚੰਡੀਗੜ੍ਹ ਦੇ ਬੱਤੀ ਦੇ ਹਸਪਤਾਲ 'ਚ ਰੈਫਰ ਕਰ ਦਿੱਤਾ ਹੈ। ਸਮਰਾਲਾ ਤੋਂ ਕਰਿਸ਼ਨ ਲਾਲ ਚਾਣਲਾ ਦੀ ਰਿਪੋਰਟ ਰੁਛਾ ਸੀ ਕੀ ਗੱਲਬਾਤ ਹੋਈ ਜਿਹੜੀ ਘਟਣਾ ਹੋਈ ਆ ਵਾਹ ਜੀ ਕੋ ਨੋਨ ਹੈ ਸਾਡੀ ਨੂੰ ਪਤਾ ਨਹੀਂ ਕੀ ਬਿਮਾਰੀ ਪਈ ਆ ਇਹ ਨੋਨ ਨੇ ਨੋ ਆਲ ਨੋ ਨੂੰ ਲੈ ਕੇ ਆਇਆ ਕਹਿੰਦੀ ਮੈਂ ਇਹ ਚੀਜ਼ ਖਾ ਲਈ ਉਹ ਚੀਜ਼ ਖਾ ਲਈ ਹੈ ਚੰਗੀ ਪਤੀ ਸੀ ਉਹ ਲੈ ਕੇ ਆਏ ਆ ਮੁੜ ਗਏ ਨੇ ਪੇਕੇ ਆਪਣੇ ਨੂੰ ਫੋਨ ਕਰਤਾ ਉਹਨਾਂ ਨੇ ਸਾਨੂੰ ਅਸੀਂ ਆਏ ਸੀ ਸਾਨੂੰ ਪਤਾ ਨਹੀਂ ਸੀ ਕਿ ਉਹਨਾਂ ਨੇ ਕੀ ਕਰਤੋਤ ਕਰਨੀ ਸਾਡੇ ਨਾਲ ਇਹ ਇਹਨਾਂ ਨੇ ਕਿਰਚਾ ਸਾਡੇ ਯਾਰ ਕੇ ਦੋ ਬੇ ਬੁੱਤਰਾ ਦੇ ਮਾਰੀਆਂ ਨੇ ਤਿੰਨਾਂ ਦੇ ਮਾਰੀਆਂ ਨੇ ਇੱਕ ਮੇਰੇ ਭਰਾ ਦਾ ਮੜਾ ਇੱਕ ਮੇਰਾ ਮੜਾ ਸੁਖਚਾਨ ਤਿੰਨ ਕਿਰਚਾ ਉਹਦੇ ਮਾਰੀਆਂ ਦੋ ਮੇਰੇ ਜਿਹੜੇ ਜਣੇ ਸੀਗੇ ਉਹ ਬੰਦੇ ਘੜ ਤੋਂ ਘਟ ਵੀ 10 ਜਣੇ ਨੇ ਜੀ ਉਹ ਇਹ ਘਟਣਾ ਕਿੱਥੇ ਹੋਈ ਜਿਹੜੇ ਕਹਿ ਰਹੇ ਹੋ ਇਹ ਮਾਛੂੜਾ ਸਾਹਿਬ ਹੈ ਜੀ ਜਨਸ਼ਕਤੀ ਨੰਦਤ ਹਸਪਤਾਲ 'ਚ ਹੋਈ ਹੈ ਜੀ ਹਾਂ ਹੂੰ ਤੁਸੀਂ ਠੀਕ ਹੋ ਜਾਂ ਕਿਸ ਤਰ੍ਹਾਂ ਕਿੰਨੀ ਨਹੀਂ ਜੀ ਮੇਰੇ ਵੀ ਸੱਟਾਂ ਬਹੁਤ ਲੱਗੀਆਂ ਨੇ ਮੇਰੇ ਤੇ ਵੀ ਹਾਲਤ ਨਹੀਂ ਸਹੀ ਹੈ ਜੀ ਮੇਰਾ ਦਰਦ ਬਹੁਤ ਹੈ ਜੀ ਮੁੰਡੇ ਦੇ ਬਹੁਤ ਜ਼ਿਆਦਾ ਜੀ ਮੁੰਡੇ ਦੇ ਪੇਟ ਵਿੱਚ ਤਿੰਨ ਚਰਚਾ ਮਾਰੀਆਂ ਨੇ ਜੀ ਮੇਰਾ ਨਾਮ ਮੰਗਲ ਸਿੰਘ ਆ ਜੀ ਕੀ ਘਟਨਾ ਹੋਈ ਘਟਨਾ ਐਕਚੁਅਲੀ ਨਾ ਪਹਿਲਾਂ ਮੈਂ ਕੰਮ ਤੇ ਸੀ ਮੈਨੂੰ ਘਰੋਂ ਫੋਨ ਆਇਆ ਵੀ ਮੇਰੀ ਘਰ ਦੀ ਨੇ ਦਵਾਈ ਖਾ ਲਈ ਹੈ ਉਹਨੇ ਫਿਨਲ ਦੀ ਗੋਲੀ ਖਾਦੀਆਂ ਸੀ ਅਸੀਂ ਘਰੋਂ ਮੇਰੀ ਘਰ ਦੀ ਨੂੰ ਲੈ ਆ ਡਾਕਟਰ ਅਨੰਦ ਮੈਡੀ ਸਿਟੀ ਦੇ ਸ਼ਕਤੀ ਨੰਦੇ ਉੱਥੇ ਲੈ ਕੇ ਆਏ ਅਸੀਂ ਉਹਨੂੰ ਐਡਮਿਟ ਕਰਵਾਇਆ ਤੇ ਮੇਰੇ ਸਹੁਰੇ ਫਿਰ ਆਏ ਪਹਿਲਾਂ ਮੇਰਾ ਸਾਲਾ ਆਇਆ ਵੱਡਾ ਸਾਲਾ ਤੇ ਉਹਨੇ ਆ ਕੇ ਪਹਿਲਾਂ ਪਿੱਛੇ ਕੱਢ ਗਿਆ ਉਹਨੇ ਕੁਛ ਨਹੀਂ ਕਿਹਾ ਜਦੋਂ ਮੇਰਾ ਸਹੁਰਾ ਸਾਹਿਬ ਆਇਆ ਉਹ ਆ ਕੇ ਡੜੀ ਦੇ ਆਉਂਦੇ ਹੱਥੀ ਪੈ ਗਏ ਹੱਥੀ ਪੈ ਗਏ ਤੇ ਸਾਲੇ ਮੇਰੇ ਨੇ ਕਰ ਲਈ ਕਿਰਚ ਉਹਨਾਂ ਨੇ ਪਹਿਲਾਂ ਮਾਰੀਏ ਮੇਰੇ ਭਾਈ ਦੇ ਤਿੰਨ ਖਰਚਾ ਮਾਰੀਏ ਮੇਰੇ ਸਾਲੇ ਨੇ ਫਿਰ ਮੇਰੇ ਡੈਡੀ ਦੇ ਖਰਚਾ ਮਾਰੀਆਂ ਤੇ ਫਿਰ ਮੇਰੇ ਮਾਮਾ ਸਹੁਰੇ ਜੋਰਾ ਸਿੰਘ ਤੇ ਮਨਜੀਤ ਸਿੰਘ ਇਹ ਵੀ ਆਏ ਇਹ ਵੀ ਸਾਡੇ ਹੱਤੀ ਪੈ ਗਏ ਸੀ ਇਹ ਹਸਪਤਾਲ ਦੇ ਵਿੱਚ ਘਟਨਾ ਹੋਈ ਹੈ। ਇਹ ਹਸਪਤਾਲ ਸਾਰਾ ਖੂਨੋ-ਖੂਨ ਹੋਇਆ ਸੀ। ਤੇ ਹੁਣ ਦੂਜੀ ਸਿਵਲ ਹਸਪਤਾਲ ਸਮਰਾਲਾ ਆਇਆ। ਹਾਂਜੀ ਅਸੀਂ ਸਿਵਲ ਹਸਪਤਾਲ ਸਮਰਾਲਾ ਹੁਣ ਸਾਨੂੰ ਮੇਰੇ ਵੱਡੇ ਮੇਰੇ ਛੋਟੇ ਭਾਈ ਨੂੰ ਇੱਥੋਂ ਰੈਫਰ ਕੀਤਾ ਗਿਆ ਚੰਡੀਗੜ੍ਹ ਤੇ। ਉਹ ਸੀਰੀਅਸ ਬਹੁਤ ਜ਼ਿਆਦਾ। ਮੇਰੇ ਪੁੱਛੋਟੇ ਭਾਈ ਦਾ ਨਾਮ ਸੁਚੈਨ ਸਿੰਘ ਆ। ਜਿਹੜੀ ਲੜਾਈ ਹੋਈ ਹੈ ਇਹ ਕਾਰਨ ਕੀ ਹੈ? ਕਾਰਨ ਕਹਿੰਦੇ ਤੁਸੀਂ ਜਾਣ ਕੇ ਕੁੜੀ ਨੂੰ ਦਵਾਈ ਖਵਾਈ ਹੈ। ਵੀ ਤੁਹਾਡੇ ਕਰਕੇ ਕੁੜੀ ਨੇ ਦਵਾਈ ਖਾਧੀ। ਲੜਾਈ ਹੈ ਆ। ਕੀ ਨਾਮ ਹੈ ਜੀ? ਸਰ ਮੇਰਾ ਨਾਮ ਹਰਦੀਪ ਸਿੰਘ ਆ ਜੀ। ਕੀ ਗੱਲ ਬਤੋਈ ਸਰ ਇਹ ਮੇਰੇ ਚਾਚਾ ਦੀ ਜਿਹੜੀ ਨੂੰਹ ਹੈ ਨਾ ਉਹਨਾਂ ਕੁਝ ਪ੍ਰੋਬਲਮ ਕਰਕੇ ਐਡਮਿਟ ਸੀ ਉਰੇ ਮੈਨੂੰ ਨਹੀਂ ਪਤਾ ਕਰੀ ਕੀ ਗੱਲ ਹੋਈ ਹੈ ਕੀ ਨਹੀਂ ਉਹ ਐਡਮਿਟ ਸੀ ਉਰੇ ਤਾਂ ਮੈਨੂੰ ਕੋਰਾ ਫੋਨ ਆਇਆ ਵੀ ਕਹਿੰਦੇ ਵੀ ਕੋਈ ਚੱਕਰ ਪਿਆ ਹ ਹਸਪੀਟਲ ਮੈਂ ਇੱਦਾਂ ਆਪਣੇ ਕੰਮ ਕਰ ਰਿਹਾ ਸੀ ਗਿਆ ਆਪਣੇ ਫੋਟੋ ਵੀ ਕੰਮ ਹੈ ਮੇਰਾ ਤੇ ਮਿਕਸਿੰਗ ਕਰਦਾ ਛੱਡ ਕੇ ਮੈਂ ਉਰੇ ਆ ਗਿਆ ਨਾਲ ਕੋਲ ਇਦਾਂ ਖੜੇ ਸੀਗੇ ਇਹ ਆਜਾ ਕਿੱਡੀ ਕਟਣਾ ਹੈ ਕਿਹੜੇ ਹਸਪੀਟਲ ਦੀ ਆਨੰਦਾ ਹਸਪੀਟਲ ਜੀ ਆਪਣੇ ਦੀਪਨੰਦ ਹਸਪੀਟਲ ਕੋਹੜਾ ਰੋਡ ਤੇ ਜੀ ਤੇ ਜਿਹੜਾ ਚਾਚੇ ਦਾ ਵੱਡਾ ਬੇਟਾ ਜੀ ਉਹਦੇ ਸਹੁਰੇ ਨੇ ਜੀ ਉਹਦਾ ਨਾਮ ਨਾਮ ਤਾਂ ਅਜੇ ਤੱਕ ਮੈਨੂੰ ਨਹੀਂ ਪਤਾ ਹੈਗਾ सोनू ਇੱਕ ਮੁੰਡਾ ਜੀ ਤੇ ਇੱਕ ਮੁੰਡਾ ਆਪਣੇ ਮਜੀਤ ਸਿੰਘ ਸਤਾਵਗੜ ਤੋਂ ਕਾਲਾ ਕਹਿੰਦੇ ਜੀ ਇੱਕ ਜੋਰਾ ਸੀਗਾ ਜੀ ਸਤਾਵਗੜ ਤੋਂ ਇਹਨਾਂ ਨੇ ਵਾਰਤਾਤ ਕਰੀ ਕਿਰਪਾ ਨਾਲ ਸਾਡੇ ਦੀ ਮੇਰੇ ਕੋਲ ਆਲਰੇਡੀ ਬੜੀ ਦੀ ਪ੍ਰੂਫ ਵੀ ਪਿਆ ਹੋਇਆ ਸਾਰਾ ਕੁਝ ਤੇ ਹੁਣ ਸੇ ਬਲੋਸ ਅਸੀਂ ਟ੍ਰੀਟਮੈਂਟ ਕਰਵਾ ਰਹੇ ਸੀ ਕਿੰਨੇ ਜਾਨੇ ਦੇ ਸੱਟਾਂ ਲੱਗੀਆਂ ਨੇ ਸਰ ਤਿੰਨੇ ਦਿਨ ਸੱਟਾਂ ਲੱਗੀਆਂ ਜੀ ਇੱਕ ਤਾਂ ਸਾਡਾ ਜਿਹੜਾ ਛੋਟਾ ਬ੍ਰਦਰ ਜੀ ਤਾਂ ਐਮਰਜੈਂਸੀ ਚਾਹੀਓ ਉਹ ਤੁਸੀਂ ਕਿੰਨੇ ਕ ਜਾਣੇ ਸੀ? ਅਸੀਂ ਸਿਰ ਤਿੰਨੇ ਜਣੇ ਸੀਗੇ। ਤੇ ਉਹਨਾਂ ਬਲੀਓ ਕਿੰਨੇ ਜਾਣੇ ਸੀ? ਉਹ ਸਰ ਚਾਰ ਜਣੇ ਸੀਗੇ। ਬਾਕੀ ਕੁਝ ਹੋਰ ਵੀ ਆਏਗੇ ਮੈਨੂੰ ਇੱਥੇ ਕਿੰਨੀ ਯਾਦ ਕਿਉਂਕਿ ਸੱਟਾਂ ਲੱਗਣ ਦੇ ਕਾਰਨ ਅਸੀਂ ਆਪਣਾ ਹੋਸ਼ ਵੀ ਖੋ ਬੈਠੇ ਸੀਗੇ ਅਚਾਨਕ। ਸੱਟਾਂ ਕਿੰਨੀਆਂ ਕ ਲੱਗੀਆਂ ਹੋ ਜਾਂਦੀਆਂ? ਸਰ ਜਿਹੜਾ ਛੋਟਾ ਸਾਡਾ ਮੇਰਾ ਬ੍ਰਦਰ ਉਹ ਤਾਂ ਸੀਰੀਅਸ ਹੈ ਜੀ। ਤੇ ਚਾਚਾ ਜੀ ਦੀ ਸੱਟ ਲੱਗੀ ਕਾਫੀ। ਤੇ ਮੇਰੇ ਆਹ ਲੱਗਿਆ ਹੀ ਤੱਕ। ਕਿਰਪਾਨਾ ਮਾਰੀ ਸਾਡੇ ਜੀ ਜਾ ਕੇ ਇਹਨਾਂ ਨੇ। ਤੁਸੀਂ ਸਮਰਾਲੇ ਸਿਵਲ ਹਸਪੀਟਲ ਵਿੱਚ ਦਾਖਲ ਹਾਂਜੀ ਹਾਂਜੀ ਹਾਂਜੀ। ਕੀ ਨਾਮ ਹੈ ਜੀ? ਮੇਰੇ ਨਾਮ ਡਾਕਟਰ ਹਿਤੇਜ ਜੀ ਇੱਕ ਹੁਣ ਕੇਸ ਆਇਆ ਵਾ ਕੀ ਕੇਸ ਹੈ ਜੀ ਉਹ ਪੂਰਾ ਕੀ ਡਿਟੇਲ ਹੈ ਸਾਡੇ ਕੋਲ ਤਕਰੀਬਨ ਜੀ 8:12 ਦੇ ਕਰੀਬ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਸੀਗੇ ਜਿਨ੍ਹਾਂ ਦਾ ਜਾਪਦਾ ਹੈਗਾ ਵੀ ਉਹਨਾਂ ਦਾ ਲੜਾਈ ਝਗੜੇ ਦਾ ਕੰਮ ਹੋਇਆ ਹੈਗਾ ਤੇ ਇੱਕ ਬੰਦਾ ਸੁਖਚੈਨ ਸਿੰਘ ਗੁਲਸ਼ਨ ਸਿੰਘ ਤੇ ਹਰਦੀਪ ਸਿੰਘ ਤਿੰਨ ਬੰਦੇ ਸਾਡੇ ਕੋਲ ਆਏ ਨੇ ਇੱਕ ਬੰਦੇ ਨੂੰ ਅਸੀਂ ਚੰਡੀਗੜ੍ਹ ਭੇਜਿਆ ਹੈਗਾ ਤੇ ਬਾਕੀ ਜੋ ਵੀ ਪੁਲਿਸ ਨੂੰ ਅਸੀਂ ਇਨਫੋਰਮੇਸ਼ਨ ਪੇ ਦਿੱਤੀ ਹੈ ਪਰਚਾ ਉਹਨਾਂ ਦਾ ਕਰ ਦਿੱਤਾ ਹੈ ਬਾਕੀ ਜੋ ਵੀ ਕਾਰਵਾਈ ਹੋਏਗੀ ਕਿੰਨੀਆਂ ਕਿ ਸੱਟਾਂ ਕਿੰਨੀਆਂ ਲੱਗੀਆਂ ਸੱਟਾਂ ਉਹਦੇ ਪਰਚੇ 'ਚ ਅਸੀਂ ਲਿਖ ਦਿੱਤੀਆਂ ਨੇ ਜੀ ਬਾਕੀ ਇੱਕ ਬੰਦਾ ਥੋੜਾ ਜਿਹਾ ਇੱਕ ਥੋੜੀ ਜਿਆਦਾ ਸੱਟ ਸੀਗੀ ਇਸ ਕਰਕੇ ਅਸੀਂ ਉਹਨੂੰ 32 ਪੀਨਲ ਲਈ ਭੇਜਿਆ ਕੋਈ ਜਿਵੇਂ ਝਖਮ-ਝਖਮ ਜਿਆਦਾ ਡੂੰਘੇ ਵੀ ਸੀਗੇ ਜਿਆਦਾ ਲੱਗਣ ਦਾ ਤਾਂ ਫਿਲਹਾਲ ਠੀਕ ਹੀ ਲੱਗਿਆ ਹੈਗਾ ਬਾਕੀ ਆਪਾਂ ਜਿਵੇਂ ਵੀ ਅਲਟਰਾਸਾਉਂਡ ਸਾਊਂਡ ਵਗੈਰਾ ਹੋਏਗਾ ਜਾਂ ਦੀ ਇਨਵੈਸਟੀਗੇਸ਼ਨ ਹੋਣੀ ਹੈ ਫਿਰ ਆਪਾਂ ਵਧੀਆ ਤਰੀਕੇ ਨਾਲ ਦੱਸ ਸਕਦੇ ਹਾਂ